ਵੱਡੀ ਖਬਰ ludhiana ਤੋਂ ਸਾਹਮਣੇ ਆ ਰਹੀ ਹੈ, ਜਿੱਥੇ CIA 2 ਦੀ ਟੀਮ ਨੇ ਸੰਦੀਪ ਲੁਧਿਆਣਾ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਸੰਦੀਪ ਲੁਧਿਆਣਾ ਨੂੰ ਉਸਦੇ ਗ੍ਰਹਿ ਵਿਖੇ ਭਾਮੀਆਂ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਨੇ ਸੰਦੀਪ ਕੋਲੋਂ 32 ਬੋਰ ਦਾ ਪਿਸਤੌਲ ਅਤੇ 4 ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਹਨ। ਸੰਦੀਪ ਦਾ ludhiana ਦੇ ਵਿੱਚ ਇੱਕ ਗਰੁੱਪ ਵੀ ਹੈ। ਸੰਦੀਪ ludhiana ਗਰੁੱਪ ਦੇ ਨਾਮ ਤੋਂ ਇੱਕ ਜਿਹੜਾ ਹੈ ਉਹ ਗਰੁੱਪ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਸੈਂਕੜੇ ਨੌਜਵਾਨ ਸ਼ਾਮਲ ਦੱਸੇ ਜਾ ਰਹੇ ਹਨ। ਸੰਦੀਪ ਅਤੇ ਉਸਦੇ ਦੋਸਤਾਂ ਨੂੰ ਸਿਆਸੀ ਰੈਲੀਆਂ ਵਿੱਚ ਵੀ ਆਮ ਦੇਖਿਆ ਜਾਂਦਾ ਸੀ। ਪੁਲਿਸ ਨੇ 4.5 ਲੱਖ ਰੁਪਏ, ਇੱਕ ਫੋਰਚੂਨਰ ਕਾਰ, ਇੱਕ ਮੈਗਜ਼ੀਨ ਵੀ ਜਿਹੜੀ ਹੈ ਉਹ ਸੰਦੀਪ ਦੇ ਕੋਲੋਂ ਬਰਾਮਦ ਕੀਤੀ ਹੈ। ਪੁਲਿਸ ਅੱਜ ਦੁਪਹਿਰ ਨੂੰ ਪ੍ਰੈਸ ਕਾਨਫਰੰਸ ਕਰੇਗੀ, ਜਿਸ ਦੇ ਵਿੱਚ ਖੁਲਾਸਾ ਹੋਏਗਾ ਕਿ ਸੰਦੀਪ ਨੂੰ ਕਿਹਨਾਂ ਮਾਮਲਿਆਂ ਦੇ ਤਹਿਤ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ ਹੈ। CIA 2 ਦੇ ਇੰਚਾਰਜ ਬੇਅੰਤ ਜੁਨੇਜਾ ਦੀ ਟੀਮ ਨੇ ਸੰਦੀਪ ਨੂੰ ਭਾਮੀਆਂ ਇਲਾਕੇ ਵਿੱਚ ਉਸਦੇ ਘਰੋਂ ਕਾਬੂ ਕੀਤਾ ਹੈ। ਦੱਸ ਦਈਏ ਕਿ ਸੰਦੀਪ ਗੋਰੂ ਬੱਚਾ ਦਾ ਵੀ ਸਾਥੀ ਹੈ। ਉਸਦਾ gangster ਪੁਨੀਤ ਬੈਂਸ ਗਰੁੱਪ ਅਤੇ ਜਤਿੰਦਰ ਜਿੰਦੀ ਦੇ ਨਾਲ ਵੀ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਸ਼ਹਿਰ ਵਿੱਚ ਆਪਣੀ ਸਰਦਾਰੀ ਕਾਇਮ ਕਰਨ ਦੇ ਲਈ ਸੰਦੀਪ ਅਤੇ ਉਸਦੇ ਦੋਸਤ ਅਕਸਰ ਹੀ ਹਥਿਆਰਾਂ ਬਾਰੇ ਗੀਤ ਗਾਉਂਦੇ ਹੋਏ ਗਨਮੈਨਾਂ ਨਾਲ ਸੋਸ਼ਲ ਮੀਡੀਆ ਤੇ ਰੀਲਾਂ ਪੋਸਟ ਕਰਦੇ ਰਹਿੰਦੇ ਹਨ। ਪੁਲਿਸ ਹੁਣ ਸੰਦੀਪ ਦੇ ਸੋਸ਼ਲ ਮੀਡੀਆ ਅਕਾਊਂਟ ਅਤੇ ਮੋਬਾਈਲ ਡਿਟੇਲਸ ਵੀ ਜਿਹੜੀ ਹੈ ਉਹ ਜਾਂਚ ਕਰ ਰਹੀ ਹੈ। ਸਿਆਸੀ ਆਗੂਆਂ ਦੇ ਨਜ਼ਦੀਕੀ ਹੋਣ ਕਾਰਨ ਦੇਰ ਰਾਤ ਤੱਕ ਪੁਲਿਸ ਤੇ ਕਾਫੀ ਦਬਾਅ ਬਣਿਆ ਹੋਇਆ ਸੀ। ਪੁਲਿਸ ਰਿਕਾਰਡ ਅਨੁਸਾਰ ਸੰਦੀਪ ਖਿਲਾਫ 10 ਤੋਂ 12 ਅਪਰਾਧਿਕ ਮਾਮਲੇ ਵੀ ਦਰਜ ਹਨ। ਦੇਰ ਰਾਤ ਤੱਕ ਪੁਲਿਸ ਨੇ ਕਈ ਥਾਵਾਂ ਤੇ ਛਾਪੇਮਾਰੀ ਕਰਕੇ ਜਿਹੜਾ ਹੈ ਦੱਸ ਦਈਏ ਕਿ ਸੰਦੀਪ ਦੇ ਟਿਕਾਣਿਆਂ ਦੇ ਉੱਤੇ ਪੁਲਿਸ ਦੇ ਵੱਲੋਂ ਛਾਪੇਮਾਰੀ ਵੀ ਕੀਤੀ ਗਈ ਹੈ। ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਨੇ ਚਾਰਜ ਸੰਭਾਲਣ ਤੋਂ ਬਾਅਦ ਸ਼ਹਿਰ ਦੇ ਵਿੱਚ ਜਿਹੜੀਆਂ ਨੇ ਗੈਂਗਸਟਰਾਂ ਦੀਆਂ ਸੂਚੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਜੇਲ੍ਹਾਂ ਦੇ ਵਿੱਚੋਂ ਜ਼ਮਾਨਤ ਆਦਿ ਤੇ ਆਏ ਗੈਂਗਸਟਰਾਂ ਤੇ ਪੁਲਿਸ ਨਜ਼ਰ ਰੱਖ ਰਹੀ ਹੈ। ਪੁਲਿਸ ਬੁੱਧਵਾਰ ਨੂੰ ਸੰਦੀਪ ਦੀ ਗ੍ਰਿਫਤਾਰੀ ਅਤੇ ਬਰਾਮਦਗੀ ਬਾਰੇ ਵੇਰਵਾ ਵੀ ਜਿਹੜਾ ਹੈ ਜ਼ਾਹਰ ਕਰ ਸਕਦੀ ਹੈ। ਦੱਸ ਦਈਏ ਕਿ ਦੜਾ ਸੱਟਾ ਨਾਲ ਵੀ ਜਿਹੜੇ ਲਿੰਕ ਨੇ ਉਹ ਸੰਦੀਪ ਦੇ ਜੁੜੇ ਹੋਏ ਨੇ। ਸੂਤਰਾਂ ਮੁਤਾਬਕ ਪੁਲਿਸ ਸੰਦੀਪ ਦੇ ਦੜਾ ਸੱਟਾ ਤੇ ਵੀ ਲਿੰਕ ਲੱਭ ਰਹੀ ਹੈ। ਪੁਲਿਸ ਨੂੰ ਗੁਪਤ ਸੂਚਨਾ ਹੈ ਕਿ ਸੰਦੀਪ ਵੱਡੇ ਪੱਧਰ ਤੇ ਜੂਆ ਵੀ ਚਲਾ ਰਿਹਾ ਹੈ। ਗੋਰੂ ਬੱਚਾ ਦਾ ਸਾਥੀ ਹੋਣ ਕਾਰਨ ਪੁਲਿਸ ਸੰਦੀਪ ਅਤੇ ਉਸਦੇ ਕਰੀਬੀਆਂ ਦੇ ਮੋਬਾਈਲ ਡਿਟੇਲਸ ਵੀ ਖੰਗਾਲ ਰਹੀ ਹੈ, ਉਹਨਾਂ ਦੇ ਉੱਤੇ ਵੀ ਨਜ਼ਰ ਰੱਖ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਉਸਦੇ ਕਰੀਬੀਆਂ ਤੇ ਵੀ ਸ਼ਿਕੰਜਾ ਜਿਹੜਾ ਹੈ ਉਹ ਕੱਸ ਸਕਦੀ ਹੈ। ਸੂਤਰਾਂ ਮੁਤਾਬਕ ਪੁਲਿਸ ਨੇ ਪਿਛਲੇ ਇੱਕ ਮਹੀਨੇ ਤੋਂ ਸੰਦੀਪ ਨੂੰ ਜਿਹੜਾ ਹੈ ਉਸ ਦੇ ਉੱਤੇ ਨਿਗਾਹ ਜਿਹੜੀ ਹੈ ਪੁਲਿਸ ਦੇ ਵੱਲੋਂ ਰੱਖੀ ਜਾ ਰਹੀ ਸੀ। ਪੁਲਿਸ ਸੰਦੀਪ ਦੀ ਸੋਸ਼ਲ ਮੀਡੀਆ ਤੇ ਹਰ ਗਤੀਵਿਧੀ ਤੇ ਵੀ ਨਜ਼ਰ ਜਿਹੜੀ ਹੈ ਉਹ ਰੱਖ ਰਹੀ ਹੈ। ਪੁਲਿਸ ਨੇ 5 ਮਹੀਨੇ ਪਹਿਲਾਂ ਜਿਹੜਾ ਹੈ gangster ਪੁਨੀਤ ਬੈਂਸ ਅਤੇ ਜਤਿੰਦਰ ਜਿੰਦੀ ਨੂੰ ਵੀ ਗ੍ਰਿਫਤਾਰ ਕੀਤਾ ਸੀ। ਹੁਣ ਜਿੰਦੀ ਗਰੁੱਪ ਦੇ ਪੁਨੀਤ ਬੈਂਸ ਅਤੇ ਸੰਦੀਪ ਦੀ ਲੁਧਿਆਣਾ ਗਰੁੱਪ ਨਾਲ ਜਿਹੜੀ ਹੈ ਉਹ ਟੱਕਰ ਹੈ। ਉਸ ਨੂੰ ਸ਼ੱਕ ਹੈ ਕਿ ਸੰਦੀਪ ਨੇ ਉਸ ਨੂੰ ਮੁਖਬਰ ਵਜੋਂ ਫੜਵਾਇਆ ਸੀ। ਜਿੰਦੀ ਅਤੇ ਪੁਨੀਤ ਬੈਂਸ ਕੋਲੋਂ ਕੁੱਲ 9 ਨਾਜਾਇਜ਼ ਪਿਸਤੌਲ ਅਤੇ ਅਸਲਾ ਜਿਹੜਾ ਹੈ ਬਰਾਮਦ ਕੀਤਾ ਹੈ। ਜਿੰਦੀ ਪੁਲਿਸ ਨੂੰ 18 ਮਾਮਲਿਆਂ ਦੇ ਵਿੱਚ ਲੋੜੀਂਦਾ ਸੀ। ਪੁਨੀਤ ਅਤੇ ਜਿੰਦੀ ਜੇਲ੍ਹ ਦੇ ਵਿੱਚ ਹਨ। ਸੰਦੀਪ ਦੇ ਜੇਲ੍ਹ ਜਾਣ ਤੋਂ ਬਾਅਦ ਦੋਵੇਂ ਗੈਂਗ ਜੇਲ੍ਹ ਵਿੱਚ ਆਹਮੋ ਸਾਹਮਣੇ ਜਿਹੜੇ ਨੇ ਉਹ ਹੋ ਸਕਦੇ ਨੇ। ਤੁਹਾਨੂੰ ਦੱਸ ਦਈਏ, ਪੁਲਿਸ ਸੰਦੀਪ ਨੂੰ ਹਥਿਆਰ ਸਪਲਾਈ ਕਰਨ ਵਾਲੇ ਵਿਅਕਤੀ ਨੂੰ ਫੜਨ ਵਿੱਚ ਲੱਗੀ ਹੋਈ ਹੈ। ਪੁਲਿਸ ਹਥਿਆਰਾਂ ਦੇ ਤਸਕਰ ਦੀ ਲੋਕੇਸ਼ਨ ਦਾ ਪਤਾ ਲਗਾਉਣ ਲਈ ਸੰਦੀਪ ਦੇ ਮੋਬਾਈਲ ਦੀ ਕਾਲ ਡਿਟੇਲ ਅਤੇ WhatsApp detail ਨੂੰ ਵੀ ਸਕੈਨ ਜੋ ਹੈ ਉਹ ਕਰ ਸਕਦੀ ਹੈ। ਸੂਤਰਾਂ ਅਨੁਸਾਰ ਪੁਲਿਸ ਨੇ ਦੇਰ ਰਾਤ ਕੁਝ ਨੌਜਵਾਨਾਂ ਤੋਂ ਪੁੱਛਗਿੱਛ ਵੀ ਕੀਤੀ ਹੈ। ਸਾਈਬਰ ਕ੍ਰਾਈਮ ਦੀ ਮਦਦ ਨਾਲ ਪੁਲਿਸ ਉਹਨਾਂ ਦੇ ਨੌਜਵਾਨਾਂ ਦਾ ਰਿਕਾਰਡ ਜਿਹੜਾ ਹੈ ਉਹ ਚੈੱਕ ਕਰ ਰਹੀ ਹੈ, ਜਿਨ੍ਹਾਂ ਦੇ ਸੋਸ਼ਲ ਮੀਡੀਆ ਤੇ ਸੰਦੀਪ ਨਾਲ ਵੀਡੀਓ ਹਨ। ਪੁਲਿਸ ਨੂੰ ਉਮੀਦ ਹੈ ਕਿ ਉਹਨਾਂ ਨੂੰ ਵੱਡੀ ਕਾਮਯਾਬੀ ਜਿਹੜੀ ਹੈ ਉਹ ਮਿਲ ਸਕਦੀ ਹੈ। ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਅਕਸਰ ਹੀ ਕਈ ਵੀਡੀਓਜ਼ 'ਚ ਕੁਝ ਗਨਮੈਨ ਸੰਦੀਪ ਨਾਲ ਘੁੰਮਦੇ ਹੋਏ ਵੀ ਨਜ਼ਰ ਆਉਂਦੇ ਹਨ। ਕੀ ਇਹ ਗਨਮੈਨ ਜ਼ਿਲ੍ਹਾ ਪੁਲਿਸ ਵੱਲੋਂ ਸੰਦੀਪ ਨੂੰ ਦਿੱਤੇ ਗਏ ਹਨ ਜਾਂ ਪੁਲਿਸ ਵੱਲੋਂ ਕਿਸੇ ਹੋਰ ਵਿਅਕਤੀ ਨੂੰ ਦਿੱਤੇ ਗਏ ਹਨ, ਜਿਨ੍ਹਾਂ ਦੀ ਵਰਤੋਂ ਜੋ ਹੈ ਉਹ ਸੰਦੀਪ ਕਰ ਰਿਹਾ ਹੈ, ਇਹ ਜਾਂਚ ਦਾ ਵਿਸ਼ਾ ਹੈ। ਹੁਣ ਪੁਲਿਸ ਉਹਨਾਂ ਲੋਕਾਂ ਤੇ ਸ਼ਿਕੰਜਾ ਕੱਸਣ ਜਾ ਰਹੀ ਹੈ ਜੋ ਸੰਦੀਪ ਦੇ ਕਰੀਬੀ ਹਨ ਅਤੇ ਪੁਲਿਸ ਨੇ ਉਹਨਾਂ ਨੂੰ ਧਮਕੀਆਂ ਆਦਿ ਕਾਰਨ ਗਨਮੈਨ ਦਿੱਤੇ ਹੋਏ ਹਨ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਗਨਮੈਨ ਵਾਪਸ ਲੈਣ ਦੀ ਵੀ ਜਿਹੜੀ ਹੈ ਉਹ ਸੰਭਾਵਨਾ ਹੈ। ਦੱਸ ਦਈਏ ਕਿ ਸੰਦੀਪ ਦੀ ਸਿਆਸੀ ਪਾਰਟੀਆਂ ਦੇ ਨਾਲ ਵੀ ਨੇੜਤਾ ਕਾਰਨ ਅੱਜ ਤੱਕ ਪੁਲਿਸ ਨੇ ਗਨਮੈਨ ਦੀ ਵੀਡੀਓ ਤੇ ਕੋਈ ਕਾਰਵਾਈ ਨਹੀਂ ਕੀਤੀ, ਪਰ ਹੁਣ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਨੇ ਕਾਰਵਾਈ ਕਰਦੇ ਹੋਏ ਗੈਂਗਸਟਰਾਂ ਤੇ ਜਿਹੜਾ ਹੈ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਸੰਦੀਪ ਦੇ ਕਈ ਨਜ਼ਦੀਕੀ ਵੀ ਦੇਰ ਰਾਤ ਆਪਣੇ ਘਰਾਂ ਤੋਂ ਫਰਾਰ ਦੱਸੇ ਜਾ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਦੇ ਜਿਹੜੇ ਨੇ ਉਹ ਹਨੀ ਸੇਠੀ ਅਤੇ ਪ੍ਰਿੰਕਲ ਲੁਧਿਆਣਵੀ ਨਾਲ ਵੀ ਬੇਹੱਦ ਜਿਹੜੀਆਂ ਵੀਡੀਓਜ਼ ਨੇ ਅਕਸਰ ਹੀ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲਦੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਸੰਦੀਪ ਲੁਧਿਆਣਾ ਨੂੰ, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲੋਂ 32 ਬੋਰ ਦਾ ਪਿਸਤੌਲ, 4 ਜਿੰਦਾ ਕਾਰਤੂਸ ਜਿਹੜੇ ਨੇ ਉਹ ਬਰਾਮਦ ਕੀਤੇ ਨੇ। ਇਹ 32 ਬੋਰ ਦਾ ਪਿਸਟਲ ਉਹਨਾਂ ਦਾ ਆਪਣਾ ਹੈ, ਜਾਇਜ਼ ਹੈ ਜਾਂ ਨਾਜਾਇਜ਼ ਹੈ, ਇਹ ਤਾਂ ਇੱਕ ਜਾਂਚ ਦਾ ਵਿਸ਼ਾ ਹੈ। ਸੋ ਅੱਜ ਪੁਲਿਸ ਇਹਨਾਂ ਦੇ ਉੱਤੇ ਜਿਹੜੀ ਹੈ ਦੁਪਹਿਰ ਨੂੰ ਪ੍ਰੈਸ ਕਾਨਫਰੰਸ ਕਰ ਸਕਦੀ ਹੈ।